ਆਹ ਟਾਈਮ ਤਾਂ ਪਤਾ ਹੀ ਨਹੀਂ ਲੱਗਦਾ ਕਿਹੜੇ ਟਾਈਮ 9:30 ਵੱਜ ਜਾਂਦੇ ਆ ਸੱਚੀ। ਕੱਲ੍ਹ ਬਹੁਤ ਰੌਣਕ ਸੀਗੀ। ਅੱਜ ਸਵੇਰੇ 5 ਵਜੇ ਜਾਣਾ ਸੀਗਾ ਉੱਠ ਕੇ ਕੰਮ ਤੇ, ਫਿਰ ਮੈਂ ਰਾਤ ਆਇਆ ਹੀ ਨਹੀਂ ਇੱਧਰ ਨੂੰ। ਰਾਤ ਤਾਂ ਬੀਅਰਾਂ ਦਾ ਫੇਸ ਸੀਗਾ ਤੇ ਫੇਸਤਾ ਜਿਹਾ ਹਰੇ ਜਿੰਨੇ ਕਿ ਬਾਰ ਨੇ ਨਾ, ਸਾਰੇ ਇਕੱਲੇ ਬਾਰ ਹੀ ਸਜਾਏ ਹੋਏ ਸੀਗੇ। ਅਲੱਗ-ਅਲੱਗ ਦੇਸ਼ਾਂ ਦੇ ਝੰਡੇ ਲਾਏ ਹੋਏ ਸੀ। ਕਈ ਬਾਰ ਤੇ ਸਪੇਨ ਦਾ, ਕਈ ਬਾਰ ਤੇ ਜਰਮਨ ਦਾ, ਕਈ ਤੇ ਫਰਾਂਸ ਦਾ, ਐਂ ਝੰਡੇ ਲੱਗੇ ਹੋਏ ਸੀ ਬਾਰਾਂ ਦੇ ਉੱਪਰ। ਤੇ ਰਾਤ ਵੀ ਬਹੁਤ ਰੌਣਕ ਸੀਗੀ। ਰਾਤ ਫਿਰ ਮੈਂ ਆਇਆ ਨਹੀਂ ਗਾ ਹਨਾ। ਤੇ ਹੁਣ ਇੱਕ ਰਾਤਾਂ ਬਹੁਤ ਛੋਟੀਆਂ ਹੋ ਗਈਆਂ। ਮੈਂ ਫਿਰ ਪੈਣ ਦੀ ਹੋਈ ਕੀਤੀ ਯਾਰ। ਹੁਣ ਵੀ ਰੌਲਾ ਜਿਹਾ ਤਾਂ ਖਾਸਾ ਪੈਂਦਾ ਵਾ, ਦੇਖਦੇ ਆ ਚੱਲ ਕੇ ਕੀ ਮਾਹੌਲ ਆ ਬਾਹਰ ਦਾ। ਆਹ ਦੇਖੋ ਕਿੰਨੀ ਰੌਣਕ ਆ, ਇਹ ਬਾਰਾਂ ਤੇ ਹੀ ਆ। ਤੇ ਇੱਥੇ ਦਾ ਚੱਲ, ਇੱਥੇ ਨਹੀਂ ਇਹਨਾਂ ਨੇ ਕੋਈ ਝੰਡਾ ਲਾਇਆ ਹੋਇਆ। ਜਿਵੇਂ ਉਹ ਦੇਖੋ, ਉਹ ਲੱਗਿਆ ਹੋਇਆ ਯੂਰਪ ਦਾ ਤੇ ਤੁਰਕੀ ਦਾ। ਤੁਰਕੀ ਦਾ ਹੀ ਆ ਉਹ। ਉੱਥੇ ਤਾਂ ਨੱਚਣ ਵੀ ਲੱਗੀ ਹੋਈ ਆ ਇੱਕ ਕੁੜੀ, ਡਾਂਸ ਵੀ ਚੱਲ ਰਿਹਾ ਵਾ। ਉਹ ਦੇਖੋ। ਥੱਲੇ ਚੱਲਦਾ ਦੇਖਿਆ, ਥੱਲੇ ਵੀ ਉਹਨਾਂ ਨੇ ਜਰਮਨ ਦਾ ਲਾਇਆ ਹੋਇਆ ਸੀਗਾ। ਕੱਲ੍ਹ ਮੈਂ ਦੇਖਿਆ ਸੀ, ਜਰਮਨ ਦਾ ਝੰਡਾ ਲੱਗਿਆ ਹੋਇਆ ਸੀਗਾ। ਤੇ ਆਹ ਬਾਰ ਤੇ ਵੀ ਚੱਲਦਾ ਪੂਰਾ ਕੰਮ। ਪਤਾ ਨਹੀਂ ਮੈਂ ਅੱਜ ਹੁਣ ਮੈਨੂੰ ਨਾਂ ਨਹੀਂ ਪਤਾ ਵੀ ਇਹ ਫੇਸਤੇ ਦਾ ਕੀ ਆ। ਤੇ ਹਾਂ, ਇਹ ਆ ਵੀ ਜਾਣੀ ਕਿ ਇਹ ਜਿੰਨੇ ਵੀ ਆ ਸਾਰੇ ਨਾ ਬਾਰ ਹੀ ਸਜਾਏ ਹੋਏ ਨੇ, ਹੋਰ ਕੋਈ ਨਹੀਂ ਹੈ ਵੀ ਸਪੈਸ਼ਲ। ਸਿਰਫ ਜਿੰਨੇ ਵੀ ਬਾਰ ਹੈਗੇ ਆ ਨਾ ਇੱਥੇ, ਬੀਅਰ ਬਾਰ, ਉਹੀ ਸਜਾਏ ਹੋਏ ਨੇ ਸਾਰੇ। ਉਹ ਦੇਖੋ, ਨੀਲਾ ਰੰਗ ਕੀਤਾ ਹੋਇਆ ਉਹ ਤੇ ਬਿਲਡਿੰਗ ਤੇ, ਜਿਹੜੀ ਮੇਨ ਬਿਲਡਿੰਗ ਆ। ਮੈਂ ਚੱਲਦਾ ਉੱਥੇ ਤੇ ਕਿੰਨੀ ਸੋਹਣੀ ਲੱਗਦੀ ਆ, ਦਿਖਾਉਣਾ ਮੈਂ। ਆ ਕਿੰਨੀ ਸੋਹਣੀ ਬਿਲਡਿੰਗ ਲੱਗਦੀ ਆ। ਇਹਦੇ ਅੰਦਰ ਸਟੇਡੀਅਮ ਟਾਈਪ ਆ ਇਹ। ਹੈ ਸਟੇਡੀਅਮ ਟਾਈਪ ਕਹਤਾ, ਸਟੇਡੀਅਮ ਹੀ ਆ। ਯਾਨੀ ਕਿ ਇਹ ਡੂੰਘਾ ਜਿਹਾ ਖੂਹ ਵਾਂਗੂ ਇਹ ਅੰਦਰੋਂ ਖਾਸਾ ਹੋਣੀ ਆ, 1000 2000 ਬੰਦੇ ਦੇ ਬੈਠਣ ਦੀ ਜਗ੍ਹਾ। ਬਹੁਤ ਦੂਰ ਤੱਕ ਆ ਇਹ ਕੰਧ ਹੈ ਨਾ, ਖਾਸਾ ਲੰਬਾ ਸਟੇਡੀਅਮ ਆ ਤੇ ਪੁਰਾਣੀ ਆ ਬਹੁਤ।
ਰਾਤ ਵੀ ਯੂਨੀਵਰਸਿਟੀਆਂ ਬਹੁਤ ਨੇ ਅੰਦਰ ਅੱਜ ਇੱਥੇ ਹੀ ਹਨਾ, ਤੇ ਆਪਣਾ ਘਰ ਵੀ ਇੱਥੇ ਅੰਦਰ ਹੀ ਆ। ਜਾਂ ਇੰਨੀ ਯੂਨੀਵਰਸਿਟੀਆਂ ਨੇ ਨਾ ਇੱਥੇ। ਸਵੇਰੇ ਜਦੋਂ ਮੈਂ ਕੰਮ ਤੇ ਗਿਆ ਵਾਂ, ਉਦੋਂ ਕਈ ਕੁੜੀਆਂ ਮੁੰਡੇ ਉਦੋਂ ਆ ਰਹੇ ਸੀਗੇ, ਦੇਖ ਲਓ, ਪਾਰਟੀ ਪੂਰਟੀ ਕਰਕੇ, ਤੇ ਉਦੋਂ ਉਹਨਾਂ ਨੇ ਜਾ ਕੇ ਪੈਣਾ ਸੀ ਆਪਦੇ ਘਰਾਂ 'ਚ। ਦੇਖ ਲਓ। ਉੱਪਰ ਜਾ ਕੇ ਆਉਂਦੇ ਆ ਹੁਣ, ਚਲੋ। ਆਹ ਉਹਨਾਂ ਦੇ ਬੈਂਡ ਦੀ ਤਿਆਰੀ ਚੱਲ ਰਹੀ ਆ। ਇੱਥੇ ਤਾਂ ਜ਼ਿਆਦਾ ਰਸ਼ ਹੁੰਦਾ ਤੇ ਬੈਂਡ ਹੁੰਦਾ ਨਾ, ਫਿਰ ਯੂਥ ਨੇ ਤਾਂ ਉੱਥੇ ਹੀ ਆਉਣਾ, ਕੁੜੀਆਂ ਮੁੰਡਿਆਂ ਨੇ, ਜਿੱਥੇ ਗਾਉਣ ਵਜਾਉਣ ਹੋਵੇ। ਆ ਉੱਪਰ ਚੱਲਦੇ ਆ ਹੁਣ। ਅੜੀਆ ਚੜ੍ਹਾਈ ਚੜ੍ਹਨੀ ਬਹੁਤ ਔਖੀ ਆ ਯਾਰ। ਉਹ ਦੇਖੋ ਕਿੱਥੋਂ ਉਹ ਥੱਲੇ ਆਉਂਦੀ ਆ। ਅਜੇ ਹੋਰ ਵੀ ਆ ਉੱਪਰ ਬਹੁਤ ਜ਼ਿਆਦਾ। ਉੱਪਰ ਵੀ ਘੱਟੋ ਘੱਟ ਨਹੀਂ 5-6 ਬਾਰ ਉੱਪਰ ਨੇ, ਉੱਥੇ ਵੀ ਗਾਉਣ ਵਜਾਉਣ ਚੱਲ ਰਿਹਾ ਹੁਣ। ਮੈਂ ਉਹ ਉੱਪਰ ਜਾ ਕੇ ਵੀ ਵੀਡੀਓ ਪਾਈ ਹੋਈ ਆ, ਉੱਥੇ ਟਿਕਟ ਲੱਗਦੀ ਆ 6 ਰੁਪਏ। ਸਾਰਾ ਸ਼ਹਿਰ ਦੀਂਦਾ ਉੱਥੋਂ ਉੱਪਰੋਂ, ਉਹ ਉੱਥੋਂ। ਇੱਥੇ ਵੀ ਬਹੁਤ ਚੜ੍ਹਾਈ ਆ, ਤਿੰਨ ਸਟੈਪ ਜੇ ਬਣੇ ਹੋਏ ਨੇ ਚੜ੍ਹਾਈਆਂ ਦੇ। ਨਹੀਂ ਜ਼ਿਆਦਾ, ਬਹੁਤ ਜ਼ਿਆਦਾ ਵਾ ਚੜ੍ਹਾਈ ਯਾਰ ਆਹ ਤਾਂ। ਪਰ ਇੰਨਾ ਕੁ ਆ ਵੀ ਆ ਸਟੈਪ ਜੇ ਬਣੇ ਹੋਏ ਨੇ, ਇਹਦੇ ਕਰਕੇ ਬੰਦਾ ਹੌਲੀ ਹੌਲੀ ਡਿੰਗ ਪੱਟਦਾ ਚਲੇ ਜਾਂਦਾ, ਯਾਨੀ ਕਿ ਇੰਨਾ ਜ਼ਿਆਦਾ ਮਹਿਸੂਸ ਜੇ ਨਹੀਂ ਹੁੰਦਾ, ਉਹ ਚੜ੍ਹਾਈ ਬਹੁਤ ਜ਼ਿਆਦਾ। ਇੱਥੇ ਜ਼ਿਆਦਾ ਗਾਹ ਪੈਂਦਾ। ਨਾਲ ਬੀਰਾਂ ਚੱਲਦੀਆਂ ਨੇ, ਨਾਲ ਸ਼ਤਰੰਜ ਖੇਡੀ ਜਾਂਦੇ ਨੇ। ਉਹ ਲਿਖਿਆ ਫੇਸਤਾ ਯੂਰਪ, ਹਨਾ, ਇਹ ਯੂਰਪ ਦਾ ਫੇਸਤਾ ਵਾ ਇਹ, ਤਾਂ ਹੀ ਸਾਰੇ ਯੂਰਪ ਦੇ ਦੇਸ਼ਾਂ ਦੇ ਝੰਡੇ ਲੱਗੇ ਹੋਏ ਨੇ ਬਾਰਾਂ ਤੇ। ਇਹ ਯੂਰਪ ਦਾ ਹੀ ਆ ਫੇਸਤਾ ਯੂਰਪ। ਪੇਪਰ ਲੱਗਿਆ ਹੋਇਆ ਸੀ ਉੱਥੇ, ਪੜ੍ਹਿਆ ਸੀਗਾ। ਆਹ ਦੇਖੋ ਕਿੰਨੇ, ਆਹ ਵੀ ਬਾਰ ਹੀ ਆ, ਉਧਰ ਵੀ ਬਾਰ ਹੀ ਆ। ਇੱਥੇ ਨੇੜੇ ਤੇੜੇ ਹੀ 6-7 ਯੂਨੀਵਰਸਿਟੀਆਂ ਨੇ। ਯੂਨੀਵਰਸਿਟੀਆਂ ਹੋਣ ਕਰਕੇ ਬਾਰ ਵੀ ਬਹੁਤ ਜ਼ਿਆਦਾ ਨੇ, ਉਹਦੇ ਕਰਕੇ ਜ਼ਿਆਦਾ ਰਸ਼ ਰਹਿੰਦਾ ਤਾਂ।
ਆ ਇਹਨਾਂ ਨੇ ਸਾਰੀ ਗਲੀ ਹੀ ਸਜਾਈ ਹੋਈ ਆ ਐ ਲਾਈਟਾਂ ਲਾ ਕੇ, ਪਰ ਗਲੀ ਬਹੁਤ ਜ਼ਿਆਦਾ ਪੁਰਾਣੀ ਆ ਇਹ। ਤੇ ਇੰਨੀ ਜ਼ਿਆਦਾ ਗਲੀ ਪੁਰਾਣੀ ਆ ਨਾ, ਪਰ ਲਾਈਟਾਂ ਲਾ ਕੇ ਉਹਦੀ ਟੌਰ ਬਣਾਈ ਪਈ ਆ ਪੂਰੀ ਐਨ।
Ciao Amelia.
ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਚੀਜ਼ ਹੋਵੇ, ਜਿਵੇਂ ਮਰਜ਼ੀ ਰੰਗ ਰੂਪ ਦੇ ਦਿਓ ਉਹਨੂੰ, ਹਨਾ, ਉਹੋ ਜਿਹੀ ਲੱਗਣ ਲੱਗ ਜਾਂਦੀ ਆ। ਮੈਨੂੰ ਲੱਗਦਾ ਸਾਰੇ ਸ਼ਹਿਰ ਨਾਲੋਂ ਪੁਰਾਣੀ ਗਲੀ ਹੋਣੀ ਆ, ਪੁਰਾਣੇ ਘਰ ਹੋਣਗੇ ਇਸ ਗਲੀ 'ਚ, ਪਰ ਸਾਰਿਆਂ ਨਾਲੋਂ ਵਧੀਆ ਲੱਗਦੀ ਆ। ਕਈ ਬੰਦ ਵੀ ਨੇ ਲਾਈਟਾਂ ਇਹੋ ਜਿਹੀਆਂ ਨਾ, ਆਹ ਟਿਊਬਾਂ ਬੰਦ ਵੀ ਸੀਗੀਆਂ ਕਈ ਨਾ। ਆਹ ਦੇਖੋ। ਇਹ ਹੋਰ ਗਲੀ ਆ, ਇੱਥੇ ਵੀ ਬਾਰ ਨੇ। 70-80% ਯੂਥ ਹੀ ਆ। ਆਹ ਗਲੀ 'ਚ ਦੇਖਿਓ ਕਿੰਨਾ ਇਕੱਠ ਆ।